ਹਾਂਜੀ ਸੱਜਣੋ, ਕੀ ਹਾਲ ਚਾਲ? ਤੇ ਸੁਬਹ ਦਾ ਗੇੜਾ ਕਣਕ ਨੂੰ ਮਾਰਿਆ ਅੱਜ। ਤੇ ਜਿਹੜਾ ਸੁਬਹ ਸੁਬਹ ਗੇੜਾ ਵੱਜਣਾ ਤਾਂ ਬੰਦਾ ਗੇੜਾ ਮਾਰ ਦਿੰਦਾ, ਕਣਕ ਨੂੰ ਵੇਖ ਆਉਂਦਾ। ਤੇ ਜਿਹੜੀ ਤਰੇਲ ਆਪਣੇ ਪੈਰਾਂ ਦੇ ਉੱਤੇ ਪੈਂਦੀ ਹੈ ਨਾ, ਤੇ ਇੱਕ ਜਿਹੜਾ ਨੰਗੇ ਪੈਰੀਂ ਜਾਣਾ ਵਾਹਣ ਦੇ ਵਿੱਚ ਤੁਰ ਕੇ, ਫਸਲ ਦੇ ਵਿੱਚ ਦੀ ਨੰਗੇ ਪੈਰੀਂ ਲੰਘਣਾ, ਇਹ ਵੀ ਬਹੁਤ ਸਰੀਰ ਨੂੰ ਲਾਹੇਵੰਦ ਆ, ਜਿਹੜਾ ਨੰਗੇ ਪੈਰੀਂ ਤੁਰਨਾ ਸਵੇਰੇ ਸਵੇਰੇ ਤੇ ਤਰੇਲ ਦੇ ਉੱਤੇ। ਆਪਾਂ ਛੱਡਿਆ ਸੀਗਾ ਪਾਣੀ, ਨਾਲੇ ਤਾਂ ਆਪਾਂ ਗੇੜਾ ਮਾਰ ਲਿਆ, ਪਾਣੀ ਦੇਖ ਲਿਆ ਕਿੰਨਾ ਕੁ ਲੱਗ ਗਿਆ। ਕਈ ਵਾਰੀ ਕੀ ਹੁੰਦਾ ਕਿ ਕਿਆਰਾ ਅੱਧਾ ਤੋਂ ਜ਼ਿਆਦਾ ਲੱਗਿਆ ਹੁੰਦਾ ਤੇ ਵਿੱਚ ਅੱਧਾ ਰਹਿ ਜਾਂਦਾ, ਤੇ ਉਸੇ ਕਿਆਰੇ ਨੂੰ ਆਪਾਂ ਫੇਰ ਦੁਬਾਰੇ ਛੱਡਣਾ ਪੈਂਦਾ। ਤੇ ਮੈਂ ਨਾਲੇ ਚਲੋ ਆਪਾਂ ਗੇੜਾ ਮਾਰ ਆਉਣੇ ਆ, ਕਿੰਨਾ ਕੁ ਲੱਗਿਆ, ਕਿੰਨਾ ਕੁ ਰਹਿ ਗਿਆ। ਵੈਸੇ ਆਪਣਾ ਮੋਟਰ ਆਪਣੇ ਇੱਕ ਹੀ ਆ ਤੇ 1.5 ਕਿੱਲਾ, 1.75 ਕਿੱਲੇ ਭਰ ਗਏ। ਪਾਣੀ ਵੀ ਵੈਸੇ ਥੋੜ੍ਹਾ ਹੀ ਆ ਸੀਗਾ ਮੋਟਰ ਦਾ, ਕਿਉਂਕਿ ਬੋਰ ਕਰਾਉਣ ਵਾਲੇ ਸੀ। ਬੋਰ ਤਾਂ ਇਸ ਵਾਰੀ ਕਰਵਾਏ ਨਹੀਂ, ਚਲੋ ਝੋਨੇ ਵਾਰੀ ਕਰਾਵਾਂਗੇ। ਤੇ ਜਿਹੜੀ ਇਹ ਗੱਲ ਕਰਨ ਲੱਗਿਆ ਸੀ ਕਿ ਜਿਹੜਾ ਤਰੇਲ ਦੇ ਵਿੱਚ ਤੁਰਨਾ ਨਾ, ਬੜਾ ਹੀ ਨਜ਼ਾਰੇਦਾਰ ਆ। ਕਹਿੰਦੇ ਡਾਕਟਰ ਵੀ ਇਸ ਬਾਰੇ ਗੱਲਾਂ ਕਰਦੇ ਆ ਕਿ ਜਿਹੜਾ ਬੰਦਾ ਸੁਬਹ ਸੁਬਹ ਨੰਗੇ ਪੈਰੀਂ ਤਰੇਲ ਦੇ ਉੱਤੇ ਤੁਰਦਾ ਜਾਂ ਘਾਹ ਦੇ ਉੱਤੇ ਤੁਰਦਾ ਨਾ, ਉਹਨੂੰ ਕੋਈ ਵੀ ਬਿਮਾਰੀ ਨਹੀਂ ਲੱਗਦੀ। ਤੇ ਵੈਸੇ ਸੁਬਹ ਸੁਬਹ ਆਪਾਂ ਨੂੰ ਤੁਰਨਾ ਚਾਹੀਦਾ ਨੰਗੇ ਪੈਰੀਂ, ਸਿਆਲ ਹੋਵੇ, ਗਰਮੀ ਹੋਵੇ, ਜਿਹੜਾ ਬੰਦਾ ਨੰਗੇ ਪੈਰੀਂ ਤੁਰਦਾ ਉਹਨੂੰ ਕੋਈ ਵੀ ਇਹੋ ਜਿਹੀ ਬਿਮਾਰੀ ਨਹੀਂ ਲੱਗਦੀ। ਨਾਲੇ ਤਾਂ ਸਰੀਰ ਫੁੱਲ ਵਰਗਾ ਰਹਿੰਦਾ। ਬਾਕੀ ਕਈ ਤਾਂ ਕਮੈਂਟਾਂ 'ਚ ਕਹਿਣਗੇ ਵੀ ਤੂੰ ਗੱਲਾਂ ਸਿੱਖੀਆਂ ਕਿ ਨੰਗੇ ਪੈਰੀਂ ਤੁਰਨਾ ਬਹੁਤ ਲਾਹੇਵੰਦ ਆ, ਕਿਉਂਕਿ ਸਾਡੇ ਦਾਦੇ ਪੜਦਾਦੇ ਕਹਿੰਦੇ ਆ ਕਿ ਜਿਹੜਾ ਬੰਦਾ ਆਪਦੇ ਹੱਥੀਂ ਕਿਰਤ ਨਹੀਂ ਨਾ ਕਰਦਾ, ਉਹ ਕਾਮਯਾਬ ਨਹੀਂ ਹੁੰਦਾ। ਤੇ ਆਪਾਂ ਬਾਈ ਜੀ ਜਦੋਂ ਵੀ ਟਾਈਮ ਲੱਗੇ ਖੇਤ ਦੇ ਵਿੱਚ, ਦੁਪਹਿਰੇ, ਸ਼ਾਮ ਨੂੰ, ਸੁਬਾਹ, ਜਦੋਂ ਵੀ ਆਪਾਂ ਗੇੜਾ ਮਾਰਨਾ ਹੀ ਹੁੰਦਾ। ਕਈ ਕਹਿੰਦੇ ਆ, ਯਾਰ ਤੁਸੀਂ ਨਵੀਂ ਪਨੀਰੀ ਨੇ ਕੀ ਕਰਨਾ। ਨਵੀਂ ਪਨੀਰੀ ਬਈ ਅੱਜ ਕੱਲ੍ਹ ਟਾਈਮ ਉਹੋ ਜਿਹਾ, ਨਾ ਤਾਂ ਬੰਦਾ ਜਵਾਕਾਂ ਦੀ ਗੱਲ ਮੋੜ ਸਕਦਾ ਤੇ ਨਾ ਹੀ ਆਪਣਾ ਬੱਚਿਆਂ 'ਤੇ ਆਪਦਾ ਕੋਈ ਰੋਹਬ ਪਾ ਸਕਦਾ, ਕਿਉਂਕਿ ਇਸ ਵਕਤ ਜਿਹੜੇ ਮਾਹੌਲ ਚੱਲ ਰਿਹਾ, ਉਹ ਬਹੁਤ ਹੀ ਖਤਰਨਾਕ ਆ। ਤੇ ਜੇ ਬੱਚਿਆਂ ਨੂੰ ਝਿੜਕਦੇ ਵੀ ਆ ਜਾਂ ਕੁੱਟਦੇ ਮਾਰਦੇ ਆ ਜਾਂ ਉਹਨਾਂ ਨੂੰ ਕਹਿੰਦੇ ਆ ਤੁਸੀਂ ਉਹ ਜਾਓ, ਇਹ ਆਹ ਕੰਮ ਕਰ ਲਓ, ਪਰ ਨਹੀਂ, ਉਹ ਕੰਮ ਨਹੀਂ ਕਰਦੇ ਗੇ, ਕਿਉਂਕਿ ਇਸ ਟਾਈਮ ਦਾ ਜਿਹੜਾ ਮਾਹੌਲ ਬਣ ਰਿਹਾ ਨਾ, ਕੁਛ ਤਾਂ ਸੋਸ਼ਲ ਮੀਡੀਆ ਨੇ ਬਹੁਤ ਬੱਚਿਆਂ ਦੇ ਮਾਪਿਆਂ ਤੋਂ ਦੂਰ ਕਰਤਾ, ਬੱਚਿਆਂ ਨੂੰ ਮਾਪਿਆਂ ਨੂੰ ਦੂਰ ਕਰਤਾ ਜਾਂ ਬੱਚਿਆਂ ਤੋਂ ਮਾਪਿਆਂ ਨੂੰ ਦੂਰ ਕਰਤਾ, ਕਿਉਂਕਿ ਹਰੇਕ ਜੋ ਕੋਈ ਮੇਰੇ ਵਰਗਾ, ਉਹ ਸਾਰੇ ਮੋਬਾਇਲ ਲੈ ਕੇ ਬੈਠੇ ਰਹਿੰਦੇ ਆ। ਜੇ ਦੁਕਾਨ 'ਤੇ ਜਾਂਦਾ ਤਾਂ ਮੋਬਾਇਲ ਲੈ ਲਏ, ਜੇ ਕੋਈ ਘਰ ਦਾ ਕੰਮ ਕਰਦਾ ਤਾਂ ਮੋਬਾਇਲ ਲੈ ਲਿਆ, ਜੇ ਕੋਈ ਖੇਤ ਦਾ ਕੰਮ ਕਰਨ ਜਾਂਦਾ ਨਾਲ ਦੋ ਬੰਦੇ ਲੈ ਜਾਂਦਾ ਸੀ, ਰੱਖੇ ਹੁੰਦੇ ਆ, ਤੇ ਆਪ ਬੈਠਾ ਵਾ ਟੌਰ ਨਾਲ ਮੇਰੇ ਵਰਗਾ ਪਹੀ ਦੇ ਉੱਤੇ ਬਹਿ ਜਾਂਦਾ ਜਾਂ ਵੱਟ 'ਤੇ ਹੋ ਕੇ ਪਾਸੇ ਬੈਠਾ ਰਹਿੰਦਾ, ਮੋਬਾਇਲ ਵੇਖੀ ਜਾਂਦਾ। ਇਹ ਨਹੀਂ ਪਤਾ ਵੀ ਉਹਨਾਂ ਨੇ ਰੇਹ ਸਹੀ ਕਿੱਧਰ ਸੁੱਟੇ ਆਏ ਤੇ ਸਪਰੇਅ ਕਿੱਧਰ ਕਰੇ ਆਏ, ਉਹਨੂੰ ਇਹ ਨਹੀਂ ਪਤਾ ਹੁੰਦਾ ਗਾ। ਰੇਹ ਸਪਰੇਅ ਦਾ ਨਹੀਂ ਪਤਾ ਹੁੰਦਾ, ਪਾਣੀ ਦਾ ਨਹੀਂ ਪਹਿਲੀ ਗੱਲ ਤਾਂ ਪਤਾ ਹੁੰਦਾ ਵੀ ਕਿੱਥੇ ਚੱਲੀ ਜਾਂਦਾ, ਕਿੱਥੇ ਨਹੀਂ ਚੱਲੀ ਜਾਂਦਾ। ਬਾਕੀ ਜੇ ਬਾਈ ਜੀ ਆਪਾਂ ਫਸਲ ਵੱਲ ਧਿਆਨ ਦੇਵਾਂਗੇ ਤਾਂ ਫਸਲ ਚੰਗੀ ਹੋਊਗੀ, ਨਹੀਂ ਤਾਂ ਬਈ ਫਸਲ ਵੀ ਉਹਦੇ ਕਹਿਣ ਤਰ੍ਹਾਂ ਭਾਲਦੀ ਆ ਗੇੜੇ ਵਾਲਾ ਜਿਹੜਾ ਬੰਦਾ ਵਾਹੀ ਕਰਦਾ ਜਾਂ ਕੋਈ ਘਰ 'ਚ ਵੱਡਾ ਜਾਂ ਕਬੀਲਦਾਰ ਆ, ਫਸਲ ਉਹਨੂੰ ਬਹੁਤ ਜ਼ਰੂਰ ਚਾਹੁੰਦੀ ਆ ਕਿ ਉਹ ਮੇਰਾ ਮਾਲਕ ਆਊਗਾ ਤੇ ਮੈਨੂੰ ਵੇਖ ਕੇ ਜਾਊਗਾ। ਪਰ ਕਈ ਕੀ ਹੁੰਦੇ, ਕਈ ਸੀਰਿਆਂ ਦੇ ਸਿਰ 'ਤੇ ਛੱਡ ਦਿੰਦੇ ਆ, ਆਪ ਤਾਂ ਬਸ ਮੇਰੇ ਵਾਂਗੂ ਉਹਦੇ ਕਹਿਣ ਤਰ੍ਹਾਂ ਟਾਲ ਮਟੋਲਿਆਂ 'ਤੇ ਹੀ ਰਹਿੰਦੇ, ਚੱਲ ਕੋਈ ਨਹੀਂ, ਅੱਜ ਨਹੀਂ ਤਾਂ ਕੱਲ੍ਹ ਨੂੰ ਕਰ ਲਾਂਗੇ। ਸਿਆਣੇ ਕਹਿੰਦੇ ਜੇ ਸਾਡਾ ਅੱਜ ਦਾ ਕੰਮ ਆ ਨਾ, ਉਹ ਕੱਲ੍ਹ 'ਤੇ ਨਾ ਛੱਡੋ, ਜਿੰਨਾ ਹੁੰਦਾ ਕਰੋ, ਭਲਾਂ ਦੀ ਘੰਟਾ ਕਰੋ, 10 ਮਿੰਟ ਕਰੋ, ਪਰ ਕਰੋ ਜ਼ਰੂਰ, ਪਰ ਛੱਡੋ ਨਾ। ਤੇ ਆਪਣੇ ਚੈਨਲ ਨੂੰ ਫੋਲੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੋ।